ਹੈਲੋ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਲਵੇ ਕੱਦੂ ਦੀ ਰੈਸਪੀ। ਜਿਨ੍ਹਾਂ ਦੇ ਬੱਚੇ ਹਲਵਾ ਕੱਦੂ ਬਿਲਕੁਲ ਨਹੀਂ ਖਾਂਦੇ, ਉਹ ਵੀ ਮੇਰੇ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾਇਓ ਤੇ ਤੁਹਾਡੇ ਬੱਚੇ ਵੀ ਹਲਵਾ ਖਾਣਾ ਸ਼ੁਰੂ ਕਰ ਦੇਣਗੇ। ਮੈਂ ਲਿਆ ਇੱਕ ਕਿਲੋ ਹਲਵਾ ਤੇ ਇੱਕ ਕਿਲੋ ਹਲਵਾ ਜ਼ਿਆਦਾ ਸੀ ਤੇ ਮੈਂ ਅੱਧਾ ਇਹਨੂੰ ਕੱਟ ਲਿਆ ਤੇ ਅੱਧਾ ਅਸੀਂ ਫੇਰ ਬਣਾਵਾਂਗੇ। ਹਲਵੇ ਕੱਦੂ ਨੂੰ ਅਸੀਂ ਛੋਟੇ ਛੋਟੇ ਪੀਸ ਵਿੱਚ ਕੱਟ ਲਿਆ, ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦੇ ਮਰਜ਼ੀ ਪੀਸ ਕੱਟ ਸਕਦੇ ਹੋ। ਤੇ ਤੜਕੇ ਲਈ ਅਸੀਂ ਲਏ ਆ ਦੋ ਪਿਆਜ਼, ਇੱਕ ਲਸਣ ਦੀ ਗੰਢੀ, ਥੋੜ੍ਹਾ ਜਿਹਾ ਅਦਰਕ। ਇਹਨਾਂ ਸਾਰਿਆਂ ਨੂੰ ਬਰੀਕ ਬਰੀਕ ਕੱਟ ਲਿਆ ਤੇ ਹੁਣ ਅਸੀਂ ਇਸ ਨੂੰ ਤੜਕਾ ਲਾਵਾਂਗੇ। ਸਭ ਤੋਂ ਪਹਿਲਾਂ ਅਸੀਂ ਗੈਸ ਉੱਪਰ ਕੜਾਹੀ ਰੱਖਾਂਗੇ ਤੇ ਗੈਸ ਨੂੰ ਔਨ ਕਰ ਦਾਂਗੇ। ਕੜਾਹੀ ਦੇ ਵਿੱਚ ਪਾਵਾਂਗੇ ਅਸੀਂ ਇੱਕ ਕੜਛੀ ਸਰ੍ਹੋਂ ਦਾ ਤੇਲ, ਅੱਧਾ ਚਮਚ ਪਾਵਾਂਗੇ ਜੀਰਾ, ਇੱਕ ਸਾਬਤ ਲਾਲ ਮਿਰਚ, ਥੋੜ੍ਹੀ ਜਿਹੀ ਸੌਂਫ। ਜੀਰਾ ਸਾਡਾ ਤੇਲ ਵਿੱਚ ਭੁੱਜ ਗਿਆ, ਹੁਣ ਇਹਦੇ 'ਚ ਪਾਵਾਂਗੇ ਕੱਟਿਆ ਲਸਣ ਅਦਰਕ। ਇਹਨੂੰ ਚੰਗੀ ਤਰ੍ਹਾਂ ਕੜਛੀ ਨਾਲ ਹਿਲਾਵਾਂਗੇ। ਲਸਣ ਪਿਆਜ਼ ਨੂੰ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ। ਤੇ ਪਾਵਾਂਗੇ ਨਮਕ, ਦੇਗੀ ਮਿਰਚ, ਹਲਦੀ, ਸੁੱਕਾ ਧਨੀਆ। ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੇਲ ਵਿੱਚ ਭੁੰਨ ਲੈਂਦੇ ਹਾਂ। ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੱਟੇ ਲਾਲ ਟਮਾਟਰ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਵੀ ਤੜਕੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੜਕੇ ਨੇ ਤੇਲ ਛੱਡ ਦਿੱਤਾ ਤੇ ਹੁਣ ਉਹਦੇ ਵਿੱਚ ਪਾਵਾਂਗੇ ਅਸੀਂ ਕੱਟਿਆ ਹੋਇਆ ਹਲਵਾ ਕੱਦੂ। ਇਹਨੂੰ ਕੜਛੀ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਪੰਜ ਮਿੰਟ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਪੰਜ ਮਿੰਟ ਹੋ ਗਏ ਨੇ, ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰਨੇ।
ਦੇਖੋ, ਸਬਜ਼ੀ ਸਾਡੀ ਲਗਭਗ ਬਣ ਗਈ ਹੈ ਤੇ ਦੇਖੋ ਸਬਜ਼ੀ ਦਾ ਕਿੰਨਾ ਵਧੀਆ ਕਲਰ ਆਇਆ। ਹੁਣ ਇਹਦੇ 'ਚ ਪਾਵਾਂਗੇ ਅਸੀਂ ਇਮਲੀ ਦਾ ਘੋਲ। ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਗੈਸ ਨੂੰ ਅਸੀਂ ਤੇਜ਼ ਕਰ ਦੇਣਾ ਹੈ। ਇੱਕ ਚਮਚ ਪਾਵਾਂਗੇ ਚੀਨੀ। ਸਬਜ਼ੀ ਨੂੰ ਅਸੀਂ ਦੋ ਮਿੰਟ ਹੋਰ ਪਕਾਵਾਂਗੇ ਤੇ ਜਿਹੜਾ ਅਸੀਂ ਇਮਲੀ ਦਾ ਪਾਣੀ ਪਾਇਆ, ਉਹਨੂੰ ਅਸੀਂ ਸੁਕਾ ਲੈਂਦੇ ਹਾਂ ਤੇਜ਼ ਗੈਸ ਤੇ। ਸਬਜ਼ੀ ਸਾਡੀ ਬਣ ਗਈ ਹੈ ਤੇ ਅੱਧਾ ਚਮਚ ਪਾਵਾਂਗੇ ਗਰਮ ਮਸਾਲਾ। ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਨੂੰ ਬਣਾਇਓ, ਤੁਹਾਡੇ ਬੱਚੇ ਜ਼ਰੂਰ ਸਬਜ਼ੀ ਨੂੰ ਖਾਣਗੇ। ਉਹਨਾਂ ਨੂੰ ਇੰਨੀ ਟੇਸਟ ਲੱਗੇਗੀ, ਤੁਹਾਨੂੰ ਦੁਬਾਰਾ ਕਹਿਣਗੇ ਵੀ ਇਹੀ ਸਬਜ਼ੀ ਖਾਣੀ ਆ ਅਸੀਂ। ਲਓ ਜੀ, ਸਬਜ਼ੀ ਸਾਡੀ ਬਣ ਗਈ ਆ ਤੇ ਸਬਜ਼ੀ ਬਹੁਤ ਹੀ ਟੇਸਟ ਬਣੀ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।